ਸੋ ਪਰਿਵਾਰਕ ਮੈਂਬਰ ਜਿਹੜੇ ਨੇ ਸਾਡੇ ਨਾਲ ਦੀਵਾਨ ਟੋਡਰ ਮੱਲ ਦੇ ਪਰਿਵਾਰ ਚੋਂ, ਬਾਬਾ ਜੀ ਤੁਸੀਂ ਪਹੁੰਚੇ ਹੋ ਅੱਜ ਇਸ ਜਗ੍ਹਾ ਦੇ ਧਰਤੀ ਤੇ, ਤੁਹਾਡੇ ਪੁਰਖਾਂ ਨੇ ਜਿਹੜਾ ਬਹੁਤ ਅਹਿਸਾਨ ਕੀਤਾ ਸਿੱਖ ਕੌਮ ਤੇ, ਕੀ ਕਹੋਗੇ? ਇਹਨਾਂ ਦਿਨਾਂ ਨੂੰ ਕਿਵੇਂ ਚੇਤੇ ਕਰਦੇ ਹੋ ਤੁਸੀਂ ਪਹੁੰਚੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ, ਅਸੀਂ ਲੰਗਰ ਲਗਾਉਂਦੇ ਹਾਂ ਬਾਹਰ ਇੱਥੇ, ਅਸੀਂ ਕਿਸੇ ਨੂੰ ਦੱਸਣਾ ਨਹੀਂ ਚਾਹੁੰਦੇ ਸੀ, ਪਰ ਪਬਲਿਕ ਨੇ ਆਪਣੇ ਆਪ ਹੀ ਸ਼ੋਅ ਕਰਦਾ ਹੋਣਾ, ਅਸੀਂ ਕਰ ਸਕਦੇ ਹਾਂ। ਬਾਕੀ ਦੇਖੋ ਜੋ ਉਹਨਾਂ ਨੇ ਕੀਤਾ ਹੈ, ਅਸੀਂ ਤਾਂ ਉਹ ਕਰ ਹੀ ਨਹੀਂ ਸਕਦੇ। ਬਾਕੀ ਜਾਣੀ ਜਾਣ ਨੇ ਸਭ ਮਹਾਰਾਜ ਨੇ, ਜੋ ਕੁਝ ਹੈ ਹੀ ਨੇ, ਸਾਡੇ ਤਾਂ ਇਹੀ ਸਭ ਕੁਝ ਹੈਗਾ ਨੇ, ਇਹਨਾਂ ਤੋਂ ਇਲਾਵਾ ਕੋਈ ਨਹੀਂ ਹੈਗਾ ਸਾਡਾ।
ਕਿੰਨਵੀਂ ਪੀੜ੍ਹੀ ਹੋ ਤੁਸੀਂ?
16ਵੀਂ।
16ਵੀਂ ਪੀੜ੍ਹੀ ਤੇ ਹਮੇਸ਼ਾ ਹੀ ਇੱਥੇ ਪਹੁੰਚਦੇ ਦਰ?
ਹਮੇਸ਼ਾ ਹਰ ਸਾਲ ਲਗਾਉਂਦੇ ਹਾਂ। ਇਹ ਸਾਰੀ ਸੰਗਤ ਜੁੜੀ ਹੈ, ਇਹਨਾਂ ਨੂੰ ਪੁੱਛ ਲਓ, ਔਰ ਸਾਖਸ਼ਾਤ ਦਰਸ਼ਨ ਕਰਾਏ ਨੇ ਮਹਾਰਾਜ ਦੇ ਇਹਨਾਂ ਨੂੰ ਸਭ ਨੂੰ। ਬਿਲਕੁਲ ਸਭ।
ਮਤਲਬ ਹੁਕਮ ਹੁੰਦਾ ਪਰਮਾਤਮਾ ਦਾ।
ਉਹ ਹੁਕਮ, ਜੋ ਹੁਕਮ ਕਰਨਗੇ ਲਗਾਉਣਗੇ, ਅਸੀਂ ਉਹ ਕੰਮ ਕਰਨੇ ਆ। ਜੋ ਹੁਕਮ ਦਾ ਲੰਗਰ ਹੁੰਦਾ ਉਹ ਵੀ ਕਰਨੇ ਆ, ਪੈਸਾ ਕਿਸੇ ਕੋਲ ਨਹੀਂ ਲੈਂਦੇ ਵੀ। ਜੋ ਲੰਗਰ ਹੈ ਦਿੱਲੀ ਤੋਂ ਲੈ ਕੇ ਆਉਂਦੇ ਆ, ਜੋ ਇਹ ਕਹਿੰਦੇ ਨੇ ਇਹ ਖਾਣਾ ਸੀ ਇਹ ਬਣਾਓ, ਇਹ ਜਿਹੜਾ ਇਹ ਲਓ, ਦੁੱਧ ਲੈਣਾ ਦੁੱਧ ਬਣਾਓ, ਠੰਡਾ ਕਰੋ ਠੰਡਾ, ਗਰਮ ਕਰੋ ਗਰਮ, ਔਰ ਟਾਫੀਆਂ ਵੰਡਾਂਗੇ ਜਲ ਕੇ ਜਰਾ ਦੇਖਣਾ।
ਜਦ ਆਏ ਹੋਣੇ ਉੱਥੋਂ, ਉੱਥੇ ਦੀ ਸੰਗਤ ਕੀ ਕਹਿੰਦੀ ਹੈ? ਕਹਿੰਦੀ ਆ ਵੀ ਇੰਨਾ ਜ਼ਿਆਦਾ ਜਿਹੜਾ ਲੰਗਰ ਲੈ ਕੇ ਚੱਲੇ।
ਮੈਂ ਕਹਿੰਦਾ ਦੇਖੋ ਆਪਣੇ ਆਪ, ਮੈਂ ਹੁਣ ਕਿਸੇ ਨੂੰ ਥੋੜ੍ਹਾ ਕੁਛ ਕਹਿ ਸਕਦਾ, ਤੁਸੀਂ ਕਹਿ ਸਕਦੇ ਹੋ ਕਿਸੇ ਨੂੰ? ਅਸੀਂ ਕਿਸੇ ਨੂੰ ਕੁਛ ਨਹੀਂ, ਅਸੀਂ ਇਹਨਾਂ ਨਾਲ ਬਸ ਜੁੜੇ ਹਾਂ, ਉਹ ਸਾਰਾ ਕੋਈ ਮਤਲਬ ਨਹੀਂ। ਬਈ ਇਹ ਕਿ ਦਰਸ਼ਨ ਕਰਾ ਦੇਣਗੇ ਬੜੀ ਜਲਦੀ, ਮਿਹਰਬਾਨੀ ਤੁਹਾਡੀ, ਤੁਹਾਡੀ ਕਿਰਪਾ ਨਾਲ ਹੋ ਜਾਣਗੇ।
ਜੀ ਬਿਲਕੁਲ।
ਇਹ ਸਾਡੇ ਪੁਲਿਸ ਵਾਲੇ ਅਫਸਰ ਨੇ, ਇਸ ਏਰੀਏ ਦੇ ਮਾਲਕ ਨੇ, ਇਹੀ ਸਭ ਕੁਝ ਹੈਗਾ।
ਜੀ ਜੀ ਬਿਲਕੁਲ। ਸੋ ਇਹ ਜਿਹੜੇ ਨੇ ਉਹ ਦੀਵਾਨ ਟੋਡਰ ਮੱਲ ਜੀ ਦੇ ਪਰਿਵਾਰ ਚੋਂ ਨੇ, ਦੀਵਾਨ ਟੋਡਰ ਮੱਲ ਦੇ ਪਰਿਵਾਰ ਚੋਂ ਅੱਜ ਇੱਥੇ ਉਹਨਾਂ ਦੀ 16ਵੀਂ ਪੀੜ੍ਹੀ ਆ ਜਿਹੜੇ ਅੱਜ ਇੱਥੇ ਦਰਸ਼ਨਾਂ ਲਈ ਪਹੁੰਚੀ ਆ। ਇਹਨਾਂ ਦਾ ਕਹਿਣਾ ਕਿ ਅਸੀਂ ਵੀ ਜਿਹੜਾ ਆ ਇੱਥੇ ਪਹੁੰਚਦੇ ਆ, ਸੰਗਤ ਦੇ ਦਰਸ਼ਨ ਕਰਦੇ ਆ, ਲੰਗਰ ਲਾਉਂਦੇ ਆ, ਕੇਵਲ ਉਸ ਵੇਲੇ ਨੂੰ ਚੇਤੇ ਕਰਦੇ, ਉਸ ਪਰਮਾਤਮਾ ਨੂੰ ਚੇਤੇ ਕਰਦੇ ਆ। ਕੈਮਰਾਮੈਨ ਜਗਜੀਤ ਸਿੰਘ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC news, Fatehgarh Sahib.